ਮਹਿੰਗਾ ਹੀ ਬੜਾ ਸੀ, 120 ਰੁਪਏ ਕਿਲੋ। ਮੈਂ ਕਿਹਾ
ਸਤਿ ਸ਼੍ਰੀ ਅਕਾਲ, And welcome to my new video.
ਅੱਜ ਪੀਲੇ ਪੀਲੇ ਪੱਤੇ ਲਾ ਦਿਓ।
ਅੱਜ ਦਾ ਜਿਹੜਾ ਵਲੌਗ ਆ ਨਾ, ਇਹ ਲੋਹੜੀ ਵਾਲੇ ਦਿਨ ਦਾ ਆ। ਇਸ ਵਾਰ ਮੇਰੇ ਜਿਹੜੇ ਵਲੌਗ ਆ ਕਾਫੀ ਲੇਟ ਹੋਈ ਜਾ ਰਹੇ ਆ। ਲੋਹੜੀ ਲੰਘਿਆਂ ਨੂੰ ਵੀ ਕਾਫੀ ਦਿਨ ਹੋ ਗਏ ਆ ਤੇ ਅੱਜ ਜਿਹੜੀ ਆ ਉਹ 4 ਫਰਵਰੀ ਹੋ ਗਈ ਆ, ਜਿਸ ਦਿਨ ਮੈਂ ਇਹ ਜਿਹੜਾ ਵਲੌਗ ਆ ਪੋਸਟ ਕਰਨਾ ਆ।
ਬਣਾਉਂਗੀ ਫਿਰ ਹੁਣ।
ਤੇ ਕਿਉਂਕਿ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਪੈਂਡਿੰਗ
ਉਹਨਾਂ ਨੂੰ ਪਤਾ ਨੀ ਲੱਗਾ ਹੋਣਾ, ਸਾਰੀ ਗੋਭੀ ਸਰੋਂ ਦਿਨ ਕੋਈ ਨਹੀਂ, ਫਿਰ ਮੇਥੀ ਪਾ ਦੇਣੀ ਵਿੱਚ।
ਨਾਲ ਹੀ ਲੋਹੜੀ ਤੋਂ ਅਗਲੇ ਮਾਘੀ ਵਾਲੇ ਦਿਨ ਹੀ ਸਾਡੇ ਘਰ ਜਿਹੜਾ ਵਿਆਹ ਸ਼ੁਰੂ ਹੋ ਗਿਆ ਸੀਗਾ, ਫਿਰ ਲਗਾਤਾਰ 5 ਦਿਨ ਚੱਲਿਆ।
ਤੇ ਫਿਰ ਉਹਨੇ ਕਟਿੰਗ ਵੀ ਉਹੀ ਦੇਣੀ ਸੀਗੀ।
ਨਹੀਂ ਮਿਲਿਆ ਵੀਡੀਓ ਐਡਿਟ ਕਰਨ ਦਾ, ਵੀਡੀਓ ਅਪਲੋਡ ਕਰਨ ਦਾ। ਉਸ ਤੋਂ ਬਾਅਦ ਵਿਆਹ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਕੱਪੜੇ ਬੜੇ ਹੋ ਜਾਂਦੇ ਆ ਧੋਣ ਵਾਲੇ, ਇੱਕ ਤੇ ਸਰਦੀਆਂ ਆ ਤੇ ਇੱਕ ਮੌਸਮ ਵੀ ਉਹੋ ਜਿਹਾ ਸੀਗਾ। ਸੋ ਲੋਹੜੀ ਵਾਲਾ ਦਿਨ ਸੀਗਾ ਤੇ ਲੋਹੜੀ ਵਾਲੇ ਦਿਨ ਜਿਹੜੀਆਂ ਕੁਝ ਸਪੈਸ਼ਲ ਚੀਜ਼ਾਂ ਬਣਦੀਆਂ ਆ। ਸੋ ਸਭ ਤੋਂ ਪਹਿਲਾਂ ਤਾਂ ਹੁੰਦਾ ਹੈ ਸਾਗ। ਸਾਗ ਜਿਹੜਾ ਉਹ ਸਵੇਰੇ ਸਵੇਰੇ ਲਿਆਂਦਾ ਸੀਗਾ। ਪਹਿਲਾਂ ਮੈਂ ਕੱਟਿਆ ਹੋਇਆ ਸਾਗ ਲੈਣ ਲੱਗੀ ਸੀਗੀ, ਬਟ ਫਿਰ ਮੇਰਾ ਮੂਡ ਨਹੀਂ ਬਣਿਆ। ਮੈਂ ਫਿਰ ਸਾਗ ਲੈ ਆਂਦਾ, ਉਹਨੂੰ ਮੈਂ ਧੋ ਲਿਆ, ਮੰਮੀ ਨੇ ਚੁਗ ਦਿੱਤਾ ਸੀਗਾ ਤੇ ਮੈਂ ਧੋ ਕੇ ਤੇ ਉਹਨੂੰ ਕੱਪੜੇ ਵਿੱਚ ਬੰਨ੍ਹ ਕੇ, ਸਪਿਨਰ ਵਿੱਚ ਸੁਕਾ ਕੇ ਤੇ ਕੱਟ ਕੇ ਟੋਕੇ ਦੇ ਨਾਲ ਤੇ ਮੈਂ ਉਹਨੂੰ ਰਿੱਝਣ ਵਾਸਤੇ ਰੱਖ ਦਿੱਤਾ ਸੀਗਾ। ਸਾਗ ਜਿਹੜਾ ਆ ਮੈਨੂੰ ਬਣਾਉਣਾ ਬਹੁਤ ਮਜ਼ਾ ਆਉਂਦਾ ਸਾਗ ਬਣਾਉਣ ਦਾ, ਪਰ ਫਿਰ ਜਿਹੜਾ ਸਾਰਾ ਦਿਨ ਜਿਹੜਾ ਨਾ ਸਾਗ ਵਿੱਚ ਹੀ ਚਲੇ ਜਾਂਦਾ ਆ, ਕੋਈ ਹੋਰ ਕੰਮ ਨਹੀਂ ਹੁੰਦਾ। ਸੋ ਸਾਗ ਮੈਂ ਹਮੇਸ਼ਾ ਟੋਕੇ ਨਾਲ ਹੀ ਕੱਟਦੀ ਹੁੰਦੀ ਹਾਂ ਔਰ ਮੈਂ ਕਦੇ ਵੀ ਕੱਟ ਕੇ ਨਹੀਂ ਧੋਂਦੀ ਹੁੰਦੀ। ਹਮੇਸ਼ਾ ਮੈਂ ਪਹਿਲਾਂ ਮਤਲਬ ਕਿ ਧੋ ਕੇ ਫਿਰ ਹੀ ਕੱਟਦੀ ਹੁੰਦੀ ਹਾਂ ਤੇ ਕੱਟਿਆ ਹੋਇਆ ਸਾਗ ਮੈਂ ਕਦੀ ਨਹੀਂ ਬਣਾਇਆ। ਸਾਗ ਜਿਹੜਾ ਕੱਟਿਆ ਗਿਆ ਸੀ, ਮੈਂ ਰਿੱਝਣ ਵਾਸਤੇ ਰੱਖ ਦਿੱਤਾ ਸੀ। ਇਹਦੇ ਵਿੱਚ ਮੈਂ ਨਮਕ ਪਾ ਦਿੱਤਾ ਆ। ਹੁਣ ਨਮਕ ਪਾਉਣ ਤੋਂ ਬਾਅਦ ਮੈਂ ਇਹਨੂੰ ਜਿਹੜਾ ਆ 1 ਘੰਟਾ ਖੁੱਲ੍ਹਾ ਹੀ ਰਿੰਨ੍ਹਣਾ ਆ ਤੇ ਫਿਰ ਇਹਦੇ ਵਿੱਚ ਅਦਰਕ, ਨੋ, ਅਦਰਕ ਨਹੀਂ, ਲਸਣ ਤੇ ਹਰੀ ਮਿਰਚ ਨੂੰ ਕੁੱਟ ਕੇ ਪਾ ਦੇਣਾ ਆ ਤੇ ਫਿਰ ਕੁੱਕਰ ਬੰਦ ਕਰਕੇ ਫਿਰ ਮੈਨੂੰ ਬਿਲਕੁਲ ਜਿਹੜਾ ਲੋ ਹੀਟ ਦੇ ਉੱਤੇ ਰੱਖ ਦੇਣਾ ਆ 2 ਘੰਟੇ ਵਾਸਤੇ। ਤੇ ਸਾਗ ਰਿੱਝਣ ਵਾਸਤੇ ਰੱਖ ਦਿੱਤਾ ਸੀਗਾ ਤੇ ਮੇਥੀ ਲਿਆਂਦੀ ਸੀ ਮੈਂ ਸਾਗ ਵਿੱਚ ਪਾਉਣ ਵਾਸਤੇ, ਤੇ ਮੈਂ ਜਿਹੜੀ ਮੇਥੀ ਬਚੀ ਸੀ ਨਾ, ਉਹਦਾ ਮੈਂ ਆਟਾ ਗੁੰਨ ਲਿਆ ਤੇ ਉਹ ਮੇਥੀ ਵਾਲੀਆਂ ਰੋਟੀਆਂ ਬਣਾ ਲੈਂਦੇ ਹਾਂ ਲੰਚ ਵਿੱਚ। ਮੇਥੀ ਪਾ ਦਿੱਤੀ, ਨਮਕ, ਜਵੈਣ, ਗਰਮ ਮਸਾਲਾ ਤੇ ਨਾਲ ਹਰੀ ਮਿਰਚ, ਬਸ ਇਹੀ ਕੁਛ ਮੈਂ ਪਾਇਆ ਵਿੱਚ ਤੇ ਆਟਾ ਗੁੰਨ ਲਿਆ ਆ। ਸਾਗ ਦੇ ਵਿੱਚ ਮੈਂ ਜਿਹੜਾ ਆ ਉਹ 2 ਕਿੱਲੋ ਸਾਗ ਸੀਗਾ, ਇੱਕ ਗੁੱਛੀ ਪਾਲਕ ਦੀ, ਇੱਕ ਗੁੱਛੀ ਬਾਥੂ ਦੀ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾਈ ਆ। ਮੇਥੀ ਪਾਉਣ ਦੇ ਨਾਲ ਜਿਹੜਾ ਸਾਗ ਦਾ ਟੇਸਟ ਆ ਨਾ, ਉਹ ਬਹੁਤ ਵੱਧ ਜਾਂਦਾ ਆ। ਤੇ ਇੱਧਰ ਮੇਰੀਆਂ ਜਿਹੜੀਆਂ ਮੇਥੀ ਵਾਲੀਆਂ ਰੋਟੀਆਂ ਆ, ਉਹ ਵੀ ਬਣ ਗਈਆਂ ਆ। ਤੇ ਮੇਰੇ ਹਸਬੈਂਡ ਲਿਆਏ ਸੀਗੇ ਭੁੱਗਾ।
ਮੈਨੂੰ ਨਾ ਸਵਾਦ ਨਹੀਂ ਲੱਗਦਾ, ਮੈਨੂੰ ਐਵੇਂ ਲੱਗਦਾ ਜਿਵੇਂ ਨਾ ਤਿਲ ਦਾ ਤੇ ਖੋਏ ਦਾ ਨਾ ਕੰਬੀਨੇਸ਼ਨ ਨਹੀਂ ਵਧੀਆ। ਮੈਂ ਥੋੜ੍ਹਾ ਜਿਹਾ ਖਾ ਕੇ ਵੇਖਦੀ ਆਂ, ਮੈਨੂੰ ਨਾ ਘਬਰਾਹਟ ਹੁੰਦੀ ਆ।
ਬਹੁਤ ਸਵਾਦ ਆ।
ਵੇਖਾਂ।
ਸਿਆਲ ਦੀ ਚੀਜ਼ ਆ, ਲੱਭਣੀ ਨਹੀਂ ਬਾਅਦ ਚੋਂ। ਜਿੰਨਾ ਚਿਰ ਠੰਡ ਹੈ ਨਾ, ਓਨਾ ਚਿਰ ਹੀ।
ਅੱਜ ਸਵਾਦ ਲੱਗਾ ਜੇ ਮੈਨੂੰ। ਅੱਜ ਮੈਂ ਖੋਏ ਵੱਲ ਧਿਆਨ ਦਿੱਤਾ, ਅੱਜ ਮੈਂ ਤਿਲਾਂ ਵੱਲ ਧਿਆਨ ਹੀ ਨਹੀਂ ਦਿੱਤਾ। ਨਹੀਂ ਤੇ ਮੈਨੂੰ ਹੁੰਦਾ ਕਿ ਮੈਨੂੰ ਇੱਕ ਵਾਰੀ ਉਲਟੀ ਆ ਚੱਲੀ ਸੀ।
ਲੋਹੜੀ ਦੇ ਤਿਉਹਾਰ 'ਤੇ ਭੁੱਗਾ ਮਿਲਦਾ ਆ, ਜਿਹਦੇ ਵਿੱਚ ਖੋਆ ਹੁੰਦਾ ਆ, ਖੋਏ ਦੇ ਵਿੱਚ ਤਿਲ ਤੇ ਨਾਲ ਹੀ ਕਾਫੀ ਸਾਰਾ ਡਰਾਈ ਫਰੂਟ ਪਾਇਆ ਹੁੰਦਾ ਆ। ਜਦੋਂ ਮੈਂ ਪਹਿਲੀ ਵਾਰੀ ਖਾਧਾ ਸੀ ਨਾ, ਤੇ ਮੈਨੂੰ ਘਬਰਾਹਟ ਹੋਣ ਲੱਗ ਗਈ ਸੀ। ਉਸ ਤੋਂ ਬਾਅਦ ਮੈਂ ਕਦੇ ਨਹੀਂ ਖਾਧਾ। ਪਹਿਲੀ ਵਾਰੀ ਮੈਂ ਅੰਮ੍ਰਿਤਸਰ ਵਿੱਚ ਹੀ ਖਾਧਾ ਸੀਗਾ। ਭੁੱਗਾ ਜਿਹੜਾ ਆ, ਅੰਮ੍ਰਿਤਸਰ ਦੀ ਸਪੈਸ਼ਲਿਟੀ ਆ। ਨਾਲ ਹੀ ਖਜੂਰਾਂ ਵੀ ਹੁੰਦੀਆਂ ਆ, ਜਿਹੜੀਆਂ ਹਲਵਾਈ ਬਣਾਉਂਦੇ ਆ ਨਾ, ਉਹ ਵੀ ਲੋਹੜੀ ਦੇ ਉੱਤੇ ਜਿਹੜੀਆਂ ਬਣਦੀਆਂ ਆ। ਸੋ ਦੋ ਚੀਜ਼ਾਂ ਜਿਹੜੀਆਂ ਸਪੈਸ਼ਲ ਆ ਲੋਹੜੀ ਦੇ ਉੱਤੇ, ਭੁੱਗਾ ਤੇ ਖਜੂਰਾਂ।
ਬੋਰਿੰਗ ਜਿਹੀ ਲੋਹੜੀ ਹੋ ਗਈ ਆ। ਬੋਰਿੰਗ ਹੀ ਹੋ ਗਈ ਆ, ਬੱਚੇ ਵੱਡੇ ਹੋ ਗਏ ਆ ਤੇ ਉਹ ਆਪੋ ਆਪਣੇ। ਮੈਨੂੰ ਗੁੱਡੀ ਤੇ ਮੈਨੂੰ ਪਹਿਲਾਂ ਵੀ ਨਹੀਂ ਪਸੰਦ ਸੀ, ਪਰ ਸਾਡਾ ਤੇ ਉਹੀ ਕੰਮ ਆ ਨਾ, ਸਾਗ ਬਣਾਉਣਾ, ਸਾਰੀ ਦਿਹਾੜੀ ਕੰਮ ਕਿਚਨ 'ਚ ਲੱਗ ਜਾਂਦਾ।
ਬਣਾਇਆ ਹੀ ਨਹੀਂ।
ਹਾਂ, ਤੁਹਾਨੂੰ ਤੇ ਕਿਹਾ ਸੀ ਕੱਟਿਆ ਹੋਇਆ ਲੈ ਆਉਂਦੇ।
ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਐਤਕੀ ਸਾਗ ਬਣਾਇਆ ਹੀ ਨਹੀਂ। ਕਹਿੰਦੇ ਹੈ ਹੀ ਨਹੀਂ, ਹੈ ਹੀ ਨਹੀਂ ਸਾਗ।
ਸਾਗ ਸਵੇਰੇ ਵਿਕਿਆ ਹੀ ਬੜਾ, ਕਹਿੰਦੇ ਲੋਕੀ ਕੱਟਿਆ ਸਾਗ ਲੈ ਗਏ। ਮੰਮੀ ਮੈਨੂੰ ਕਹਿੰਦੇ ਗੋਭੀ ਸਰੋਂ ਲੈ ਆਂਦੀ ਆ, ਚੱਲ ਵਾਪਸ ਕਰਕੇ ਆਈਏ, ਪੁੱਛ ਉਹਨੂੰ ਕਿੱਥੋਂ ਲਿਆਂਦੀ। ਮੈਂ ਕਿਹਾ ਭਾਈ ਉੱਥੇ ਬੈਠਾ ਰਿਹਾ ਹੋਣਾ। ਮੈਂ ਕਿਹਾ ਜੇ ਕੱਟਿਆ ਸਾਗ ਮੰਗਾ ਲੈਂਦੇ ਤੇ ਫਿਰ ਉੱਥੇ ਕੀ ਪਤਾ ਲੱਗਣਾ ਸੀ ਵਿੱਚ ਕਿਹੜਾ ਸਾਗ ਪਾਇਆ ਉਹਨਾਂ ਨੇ। ਹੈਂ? ਉੱਥੇ ਕੀ ਪਤਾ ਲੱਗਣਾ? ਮਹਿੰਗਾ ਹੀ ਬੜਾ ਸੀ, 120 ਰੁਪਏ ਕਿੱਲੋ। ਮੈਂ ਕਿਹਾ
ਇਹੋ ਦਿਨ ਕਮਾਈ ਕਰਨੀ ਹੁੰਦੀ ਆ। ਅੜ ਗਿਆ ਈ।
ਕੀ?
ਅਰਸ਼ ਜਿਹੜਾ ਆ ਉਸ ਕੋਠੇ ਦੇ ਉੱਤੇ ਚੜ੍ਹ ਕੇ ਗੁੱਡੀ ਉਡਾਉਣ ਡਿਆ ਹੈ ਤੇ ਉੱਥੋਂ ਹੀ ਜਿਹੜਾ ਆ ਫੋਨ ਕਰਨ ਡਿਆ ਸੀਗਾ ਤੇ ਆਪਣੇ ਪਾਪਾ ਨਾਲ ਫੋਨ 'ਤੇ ਗੱਲ ਕਰਦਾ ਪਿਆ ਸੀ ਤੇ ਮੈਂ ਉੱਥੋਂ ਹੀ ਉਹਦੀ ਵੀਡੀਓ ਰਿਕਾਰਡ ਕਰ ਲਈ। ਸਾਰਾ ਦਿਨ ਘਰ ਨਹੀਂ ਆਇਆ, ਸਿਰਫ ਉੱਥੇ ਕੋਠੇ 'ਤੇ ਹੀ ਗੁੱਡੀ ਉਡਾਉਂਦਾ ਰਿਹਾ ਤੇ ਫਿਰ ਇਹਨਾਂ ਨੂੰ ਰਾਤ ਨੂੰ ਥਕਾਵਟ ਵੀ ਬੜੀ ਹੋ ਜਾਂਦੀ ਆ। ਤੇ ਹੁਣ ਮੈਂ ਆ ਗਈ ਹਾਂ ਥੱਲੇ, ਮਤਲਬ ਕਿ 5-6 ਵਜੇ ਦਾ ਟਾਈਮ ਆ ਤੇ ਲੋਹੜੀ ਵਾਲੇ ਦਿਨ ਤਿੰਨ ਚੀਜ਼ਾਂ ਤੇ ਪੱਕੀਆਂ ਹੀ ਹੁੰਦੀਆਂ ਆ, ਇੱਕ ਸਾਗ, ਇੱਕ ਰੋਹ ਦੀ ਖੀਰ ਤੇ ਇੱਕ ਖਿਚੜੀ। ਸੋ ਸਾਗ ਮੇਰਾ ਜਿਹੜਾ ਆ ਉਹ ਹੱਲੇ ਵੀ ਰਿੱਝਦਾ ਪਿਆ ਆ ਤੇ ਕੋਈ ਸ਼ਾਮ ਦੇ 5:30, 6 ਵਜੇ ਦਾ ਟਾਈਮ ਆ ਤੇ ਮੈਂ ਰੋਹ ਦੀ ਖੀਰ ਜਿਹੜੀ ਬਣਨ ਵਾਸਤੇ ਰੱਖ ਦੇਣੀ ਆ। ਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿੱਤਾ ਆ, ਇਹਦੇ ਨਾਲ ਜਿਹੜੀ ਉੱਪਰਲੀ ਮੈਲ ਆ ਨਾ, ਉਹ ਲੱਥ ਜਾਊਗੀ। ਮੇਰੇ ਕੋਲੋਂ ਪੂਰੀ ਜਿਹੜੀ ਵੀਡੀਓ ਆ ਰਿਕਾਰਡ ਨਹੀਂ ਹੋਈ ਸੀਗੀ ਕਿਉਂਕਿ ਮੇਰੇ ਫੋਨ ਦੀ ਇੱਕ ਸਟੋਰੇਜ ਭਰ ਗਈ ਸੀ, ਇੱਕ ਮੈਂ ਇੰਨੀ ਜ਼ਿਆਦਾ ਬਿਜ਼ੀ ਸੀ ਨਾ ਕਿ ਮੈਨੂੰ ਵੀਡੀਓ ਬਣਾਉਣ ਦਾ ਮੇਰਾ ਟਾਈਮ ਨਹੀਂ ਲੱਗਾ। ਤੇ ਇੱਧਰ ਖੁੰਬਾਂ ਲਿਆਂਦੀਆਂ ਸੀਗੀਆਂ ਤੇ ਕਹਿੰਦੇ ਸਾਨੂੰ ਖੁੰਬਾਂ ਬਣਾ ਕੇ ਦਿਓ।
ਜਿਹੜੀਆਂ ਅੱਜ ਕੱਲ੍ਹ ਬਹੁਤ ਵਾਇਰਲ ਹੋ ਰਹੀਆਂ ਆ ਤੇ ਬਟਰ ਵਾਲੀਆਂ, ਤੇ ਬਟਰ ਖੁੰਬਾਂ ਬਣਾ ਕੇ ਦਿਓ। ਸੋ ਮੈਂ ਉਹਦੇ ਵਿੱਚ ਮਸਤ ਹੋ ਗਈ ਸੀਗੀ ਤੇ ਮੈਂ ਉਹਦੀ ਹੀ ਵੀਡੀਓ ਬਣਾਈ ਤੇ ਮੈਨੂੰ ਰੋਹ ਦੀ ਖੀਰ ਦੀ ਵੀਡੀਓ ਬਣਾਉਣ ਦਾ ਜਿਹੜਾ ਯਾਦ ਭੁੱਲ ਗਿਆ ਬਾਅਦ ਵਿੱਚ, ਬਟ ਬਹੁਤ ਈਜ਼ੀ ਆ। ਉਹਦੇ ਉੱਤੋਂ ਮੈਲ ਉਤਾਰ ਦਿੱਤੀ, ਫਿਰ ਉਸਦੇ ਵਿੱਚ ਚੌਲ ਪਾ ਦਿੱਤੇ, ਬਸ ਰਿੱਝਦੇ ਰਹੇ ਤੇ ਖੀਰ ਜਿਹੜੀ ਬਣ ਜਾਂਦੀ ਆ। ਮੈਂ ਕਿਸੇ ਨੈਕਸਟ ਵਲੌਗ ਵਿੱਚ ਫਿਰ ਤੁਹਾਡੇ ਨਾਲ ਜਿਹੜੀ ਇਹਦੀ ਰੈਸਪੀ ਆ ਉਹ ਸ਼ੇਅਰ ਕਰ ਦੂੰਗੀ। ਅਸੀਂ ਰੋਹ ਦੀ ਖੀਰ ਜਿਹੜੀ ਆ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹਾਂ, ਹੁਣ ਇਹਨਾਂ ਦਿਨ ਲੋਹੜੀ ਤੋਂ ਬਾਅਦ। ਇੱਧਰ ਮੈਂ ਖੁੰਬਾਂ ਵੀ ਕੱਟ ਲਈਆਂ ਆ ਤੇ ਇਹਨਾਂ ਨੂੰ ਗਰਮ ਪਾਣੀ ਨਾਲ ਮੈਂ ਧੋ ਲਊਂਗੀ। ਜਿਹੜੀਆਂ ਖੁੰਬਾਂ ਆ ਨਾ, ਇਹ ਪਾਣੀ ਛੱਡ ਦਿੰਦੀਆਂ ਆ, ਇਹਨਾਂ ਵਿੱਚ ਪਾਣੀ ਨਹੀਂ ਪਾਈਦਾ, ਕਿਉਂਕਿ ਹੁਣ ਮੈਂ ਗਰਮ ਪਾਣੀ ਨਾਲ ਧੋ ਰਹੀ ਹਾਂ ਨਾ, ਤਾਂ ਇਹਨਾਂ ਨੂੰ ਜਿਹੜਾ ਆ ਵੈਸੇ ਤੇ ਘੱਟ ਤੋਂ ਘੱਟ ਅੱਧਾ ਘੰਟਾ ਜਿਹੜਾ ਟੋਕਰੀ ਵਿੱਚ ਕੱਢ ਕੇ ਰੱਖ ਦੇਣਾ ਚਾਹੀਦਾ ਆ। ਕੋਈ ਵੀ ਸਬਜ਼ੀ ਆਪਾਂ ਬਣਾਉਂਦੇ ਹਾਂ ਨਾ, ਉਹਨੂੰ ਧੋ ਕੇ ਅੱਧਾ ਘੰਟਾ ਜਿਹੜਾ ਆ ਟੋਕਰੀ ਵਿੱਚ ਰੱਖ ਦੇਣਾ ਚਾਹੀਦਾ ਕਿ ਉਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੜ ਜਾਵੇ। ਨਾਲ ਹੀ ਮੈਂ ਥੋੜ੍ਹਾ ਜਿਹਾ ਲਸਣ ਤੇ ਪਿਆਜ਼ ਵੀ ਕੱਟਿਆ ਆ। ਕੜਾਹੀ ਵਿੱਚ ਪਾਇਆ ਆ ਮੱਖਣ ਤੇ ਉਹਦੇ ਵਿੱਚ ਲਸਣ ਪਾ ਕੇ ਉਹਨੂੰ ਪਹਿਲਾਂ ਭੁੰਨ ਲਿਆ ਆ, ਹਲਕਾ ਜਿਹਾ ਭੁੰਨਣਾ ਆ। ਫਿਰ ਉਹਦੇ ਵਿੱਚ ਮੈਂ ਪਿਆਜ਼ ਪਾ ਦਿੱਤੇ ਆ। ਪਿਆਜ਼ ਵੀ ਜਿਹੜਾ ਆ ਨਾ, ਇਹਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਬਸ ਇਹਨੂੰ ਥੋੜ੍ਹਾ ਜਿਹਾ ਕੈਰਮਲਾਈਜ਼ਡ ਕਰਨਾ ਆ, ਮਤਲਬ ਕਿ ਹਲਕਾ ਜਿਹਾ ਪਿੰਕ ਕਰਨਾ ਆ, ਮਤਲਬ ਇਹਦਾ ਕੱਚਾਪਨ ਖਤਮ ਹੋ ਜਾਵੇ। ਫਿਰ ਇਹਦੇ ਵਿੱਚ ਪਾ ਦਿੱਤੀਆਂ ਆ ਖੁੰਬਾਂ, ਕਿਉਂਕਿ ਮੈਂ ਖੁੰਬਾਂ ਉਸੇ ਵੇਲੇ ਧੋਤੀਆਂ ਸੀ ਨਾ, ਤੇ ਕੁਝ ਇਹ ਆਪ ਵੀ ਪਾਣੀ ਰਿਲੀਜ਼ ਕਰਦੀਆਂ ਆ ਤੇ ਕੁਝ ਧੋਤੀਆਂ ਸੀ ਨਾ, ਤੇ ਇਹਨਾਂ ਨੇ ਪਾਣੀ ਜਿਹੜਾ ਥੋੜ੍ਹਾ ਜ਼ਿਆਦਾ ਛੱਡ ਦਿੱਤਾ ਸੀਗਾ। ਇਹਦੇ ਵਿੱਚ ਨਮਕ ਪਾ ਦਿੱਤਾ ਟੇਸਟ ਦੇ ਅਨੁਸਾਰ, ਅੱਧਾ ਚਮਚ ਮੈਂ ਕਾਲੀ ਮਿਰਚ ਪਾ ਦਿੱਤੀ ਤੇ ਅੱਧਾ ਚਮਚ ਹੀ ਜਿਹੜੇ ਚਿੱਲੀ ਫਲੇਕਸ ਪਾ ਦਿੱਤੇ। ਹੁਣ ਜਿਹੜਾ ਆ ਇਹਨਾਂ ਨੂੰ ਢੱਕ ਕੇ ਪਕਾਇਆ। ਖੁੰਬਾਂ ਨੇ ਕਾਫੀ ਸਾਰਾ ਪਾਣੀ ਰਿਲੀਜ਼ ਕਰ ਦਿੱਤਾ ਸੀਗਾ, ਇਹਨਾਂ ਦਾ ਪਾਣੀ ਜਿਹੜਾ ਆ ਉਹ ਸੁੱਕ ਜਾਣਾ ਚਾਹੀਦਾ ਆ। ਸੋ ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਹਿਲਾਉਂਦੀ ਰਹੀ ਤੇ ਜਿੰਨੀ ਦੇਰ ਇਹਦਾ ਪਾਣੀ ਨਹੀਂ ਨਾ ਸੁੱਕ ਗਿਆ, ਉਨੀ ਦੇਰ ਹੀ ਇਹਨੂੰ ਜਿਹੜਾ ਪਕਾਉਂਦੀ ਰਹੀ। ਜਦੋਂ ਪਾਣੀ ਥੋੜ੍ਹਾ ਜਿਹਾ ਵਿੱਚ ਰਹਿ ਗਿਆ, ਫਿਰ ਮੈਂ ਇਹਦੇ ਵਿੱਚ 4 ਵੱਡੇ ਚਮਚ ਜਿਹੜੇ ਆ ਉਹ ਮਲਾਈ ਦੇ ਪਾ ਦਿੱਤੇ ਤੇ ਨਾਲ ਹੀ ਕਿੰਨਾ ਸਾਰਾ ਜਿਹੜਾ ਆ ਉਹ ਧਨੀਆ ਪਾ ਦਿੱਤਾ ਤੇ ਬਸ ਥੋੜ੍ਹੀ ਦੇਰ ਵਾਸਤੇ ਪਕਾ ਲਿਆ, ਲਾਈਕ 2 ਜਾਂ 3 ਮਿੰਟ ਵਾਸਤੇ, ਔਰ ਚੰਗੀ ਤਰ੍ਹਾਂ ਮਿਕਸ ਕਰਕੇ ਸਰਵ ਕਰ ਦਿੱਤਾ। ਡੈਡੀ ਨੇ ਖਾਧੇ ਤੇ ਹਸਬੈਂਡ ਨੇ ਖਾਧੇ। ਅਰਸ਼ ਜਿਹੜਾ ਸੀਗਾ ਉਹ ਕਹਿੰਦਾ ਸੀ ਮੈਂ ਆਪਣੇ ਵਾਸਤੇ ਆਪੇ ਹੀ ਮਸ਼ਰੂਮ ਬਣਾਊਂਗਾ, ਇਸ ਕਰਕੇ ਮੈਂ ਉਹਦੇ ਵਾਸਤੇ ਇੱਕ ਪੈਕਟ ਮਸ਼ਰੂਮ ਦਾ ਜਿਹੜਾ ਉਹ ਸਾਈਡ 'ਤੇ ਰੱਖ ਦਿੱਤਾ ਸੀਗਾ। ਹਸਬੈਂਡ ਨੇ ਖਾਧੇ ਔਰ ਛੋਟੇ ਬੇਟੇ ਨੇ ਥੋੜ੍ਹੇ ਜਿਹੇ ਖਾਧੇ। ਬਹੁਤ ਹੀ ਟੇਸਟੀ ਰੈਸਪੀ ਬਣਦੀ ਆ, ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਜਲਦੀ ਬਣ ਜਾਂਦੀ ਆ। ਮੌਸਮੀ ਚੀਜ਼ਾਂ ਆ, ਜ਼ਰੂਰ ਖਾਣੀਆਂ ਚਾਹੀਦੀਆਂ ਆ ਵੱਖਰੇ ਵੱਖਰੇ ਤਰੀਕੇ ਨਾਲ। ਇਸ ਤੋਂ ਬਾਅਦ ਮੈਂ ਕੁਛ ਵੀ ਰਿਕਾਰਡ ਨਹੀਂ ਕੀਤਾ। ਫਿਰ ਰਾਤ ਜਿਹੜਾ ਆ ਉਹ ਲੋਹੜੀ ਦਾ ਜਿਹੜਾ ਪ੍ਰੋਗਰਾਮ ਆ ਉਹ ਸਟਾਰਟ ਹੋ ਗਿਆ ਸੀਗਾ।
ਸੋ ਰਾਤ ਨੂੰ ਜਿਹੜਾ ਕੁਛ ਵੀ ਰਿਕਾਰਡ ਨਹੀਂ ਹੋਇਆ ਚੰਗੀ ਤਰ੍ਹਾਂ, ਕਿਉਂਕਿ ਮੈਂ ਤੇ ਕੁਕਿੰਗ ਵਿੱਚ ਹੀ ਲੱਗੀ ਰਹੀ ਤੇ ਸਾਰੇ ਜਾਣੇ ਜਿਹੜੇ ਆ ਉਹ ਚਲੇ ਗਏ ਸੀ, ਅਸੀਂ ਇਕੱਲੇ ਹੀ ਰਹਿ ਗਏ। ਮੈਂ ਲਾਸਟ 'ਤੇ ਆ ਕੇ ਜਿਹੜਾ ਆ ਉਹ ਆਪਣਾ ਸ਼ਗਨ ਕੀਤਾ ਸੀਗਾ। ਮੂੰਗਫਲੀ, ਰਿਓੜੀਆਂ ਤੇ ਫੁੱਲੇ ਜਿਹੜੇ ਆ ਉਹ ਅੱਗ ਵਿੱਚ ਪਾਏ ਸੀਗੇ ਤੇ ਕਿਹਾ ਕਿ ਈਸਰ ਆਏ ਦਲਿੱਦਰ ਜਾਏ। ਸੋ ਨੈਕਸਟ ਡੇ ਆ, ਖੀਰ ਬਣਾਈ ਸੀ, ਖਿਚੜੀ ਬਣਾਈ ਸੀ, ਨਾਲ ਆ ਦਹੀਂ। ਤੇ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਜਿਹੜਾ ਆ ਨਹਾ ਕੇ ਪਾਠ ਕਰਕੇ ਸਭ ਤੋਂ ਪਹਿਲਾਂ ਮੈਂ ਖਿਚੜੀ ਤੇ ਨਾਲ ਦਹੀਂ ਤੇ ਰੋਹ ਦੀ ਖੀਰ ਖਾਧੀ। ਸਾਨੂੰ ਮੰਮੀ ਬਚਪਨ ਤੋਂ ਹੀ ਨਾ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਖੀਰ ਹੀ ਖਾਣੀ ਆ। ਸੋ ਉਹੀ ਆਦਤ ਜਿਹੜੀ ਮੇਰੀ ਬਣੀ ਆ ਤੇ ਮੈਂ ਹੁਣ ਵੀ, ਮੇਰੇ ਬੱਚੇ ਖਾਂਦੇ ਨਹੀਂ ਆ, ਬਟ ਮੈਂ ਜ਼ਰੂਰ ਖਾਂਦੀ। ਘਰ 'ਚ ਹੋਰ ਕੋਈ ਖਾਵੇ ਜਾਂ ਨਾ ਖਾਵੇ, ਬਟ ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਖੀਰ, ਖਿਚੜੀ ਤੇ ਦਹੀਂ ਹੀ ਖਾਂਦੀ ਹੁੰਦੀ ਹਾਂ। ਉਸ ਤੋਂ ਬਾਅਦ ਜਿਹੜਾ ਆ ਉਹ ਮੈਂ ਚਾਹ ਵਗੈਰਾ ਪੀਂਦੀ ਹੁੰਦੀ ਹਾਂ। ਲੋਹੜੀ ਵਾਲੇ ਦਿਨ ਗਰਮ ਚੀਜ਼ਾਂ ਨੂੰ ਅੱਗ ਵਿੱਚ ਪਾ ਦਿੱਤਾ ਜਾਂਦਾ ਤੇ ਅਗਲੇ ਦਿਨ ਠੰਡੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਆ। ਸੋ ਫਿਰ ਅਸੀਂ ਗਏ ਗੁਰਦੁਆਰਾ ਸਾਹਿਬ ਸ਼ਾਮ ਨੂੰ। ਸਟਾਰਟਿੰਗ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਾਡੇ ਵਿਆਹ ਆ ਤੇ 4-5 ਦਿਨ ਬਾਅਦ 'ਚੋਂ ਉੱਧਰ ਹੀ ਨਿਕਲ ਗਏ ਸੀਗੇ। ਫਿਰ ਮੈਂ ਗੁਰਦੁਆਰਾ ਸਾਹਿਬ ਤੋਂ ਸਿੱਧਾ ਆ ਗਈ ਸੀਗੀ ਉੱਧਰ ਲੇਡੀ ਸੰਗੀਤ 'ਤੇ। ਤੇ ਮੈਂ ਤੁਹਾਨੂੰ ਇਹ ਸਾਰਾ ਕੁਝ ਜਿਹੜਾ ਆਪਣੇ ਨੈਕਸਟ ਵਲੌਗ ਵਿੱਚ ਦਿਖਾਊਂਗੀ। ਪੂਰੀ ਵਿਆਹ ਦੀ ਜਿਹੜੇ 4-5 ਦਿਨਾਂ ਦੀਆਂ ਥੋੜ੍ਹੀਆਂ ਜਿਹੀ ਕਲਿੱਪ ਤੁਹਾਡੇ ਨਾਲ ਸ਼ੇਅਰ ਕਰੂੰਗੀ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਜਿਹੜਾ ਚੈਨਲ ਨਾਲ ਜੁੜੇ ਰਹੋ। ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।